ਭਾਰਤੀ ਕਿਸਾਨ ਏਕਤਾ ਉਗਰਾਹਾ ਜਿੰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੰਗ ਮੰਗ ਕੇ ਵੇਖ ਲਿਆ, ਵੱਡੇ ਪੁਲਾਂ ਦੀ ਕਰੋ ਤਿਆਰੀ।
ਹਾਂਜੀ, ਕੀ ਜਿਹੜਾ ਸੰਘਰਸ਼ ਉਹਦਾ ਕੀ ਨਾਂ ਹੈਗਾ ਤੇ ਕਿਹੜੇ ਯੂਨੀਅਨ ਵੱਲੋਂ ਧਰਨਾ ਤੁਹਾਡਾ ਕਿੰਨੇ ਦਿਨ ਤੋਂ ਚੱਲ ਰਿਹਾ ਹੈ?
ਮੈਂ ਰਘਵੀਰ ਸਿੰਘ ਨਿਆਲ, ਬਲਾਕ ਖਜ਼ਾਨਚੀ ਪਾਤੜਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜੀ। ਜਿਹੜਾ ਸਾਡਾ ਸੰਘਰਸ਼ ਹੈ ਜੀ, ਦੀਵਾਲੀ ਵੀ ਸਾਡੀ ਇੱਥੇ ਮਨੀ ਹੈ, ਗਾਹਾਂ ਲੱਗਦਾ ਵੀ ਸਾਡੀ ਲੋਹੜੀ ਵੀ ਨਾ ਇੱਥੇ ਮਨ ਜੇ, ਕਿਉਂਕਿ ਜਿਹੜੀ ਸੈਂਟਰ ਸਰਕਾਰ ਹੈ, ਦੋ ਤਿੰਨ ਵਾਰੀ ਅਸੀਂ ਇਹਨੇ ਬੁਲਾ ਲਏ, ਪਰ ਸਾਡਾ ਮਸਲਾ ਕੋਈ ਹੱਲ ਨਹੀਂ ਕਰ ਰਹੀ ਇਹ। ਅਸੀਂ ਗੱਲਬਾਤ ਇਸ ਵਾਸਤੇ ਕਰਨ ਵਾਸਤੇ ਗਏ ਸੀ ਕਿ ਲੋਕ ਸਾਨੂੰ ਕਹਿੰਦੇ ਨੇ ਵੀ ਸਾਡੀ ਰੇਹ ਦੀ ਕਮੀ ਹੈ, ਵਪਾਰੀ ਵਰਗ ਹੈ, ਉਹਨੇ ਕੰਟੇਨਰ ਬਾਹਰ ਭੇਜਣੇ ਨੇ, ਮਾਲ ਭੇਜਣਾ, ਉਰਾਂ ਆਉਣ ਮਤਲਬ ਆਉਂਦਾ ਮਾਲ ਜਾਂ ਬਾਹਰ ਜਾਂਦਾ ਹੈ, ਵੀ ਰੇਲਾਂ ਬੰਦ ਨੇ, ਕਿਸਾਨਾਂ ਨੇ ਰੋਕੀਆਂ ਹੋਈਆਂ ਨੇ। ਕਿਸਾਨਾਂ ਨੇ ਪੱਤਰਕਾਰ ਸਾਹਿਬ ਉਹ ਰੇਲਾਂ ਮਤਲਬ ਦੋ ਟਰੈਕ ਰੋਕੇ ਹੋਏ ਨੇ, ਇੱਕ ਬਰਨਾਲੀ ਥਰਮਲ ਪਲਾਂਟ, ਇੱਕ ਰਾਜਪੁਰਾ ਪਲਾਂਟ। ਉਹ ਵੀ ਇਸ ਕਰਕੇ ਸਾਡੇ ਰੋਕੇ ਹੋਏ ਨੇ ਵੀ ਜਿਹੜਾ ਕੋਲਾ ਸਰਕਾਰੀ ਪਲਾਂਟਾਂ ਨੂੰ ਦਿਓ, ਪ੍ਰਾਈਵੇਟ ਜਿਹੜਾ ਕੋਲਾ ਪਲਾਂਟਾਂ ਨੂੰ ਨਾ ਦਿਓ। ਇਸ ਕਰਕੇ ਬਾਕੀ ਟਰੱਕ ਸਾਡੇ ਖਾਲੀ ਨੇ ਸਾਰੇ। ਇਹ ਕੇਂਦਰ ਸਰਕਾਰ ਹੈ, ਬਹਾਨੇ ਮੜ ਰਹੀ ਹੈ। ਸਾਡੀ ਜਿਹੜੀ ਮੀਟਿੰਗ ਹੈ 18 ਤਰੀਕ ਨੂੰ 31 ਜਥੇਬੰਦੀਆਂ ਦੀ ਚੰਡੀਗੜ੍ਹ ਦੇ ਵਿੱਚ ਹੈ। 26, 27 ਤਰੀਕ ਨੂੰ ਤਾਂ ਅਸੀਂ ਦਿੱਲੀ ਜਾਣਾ ਹੀ ਜਾਣਾ ਹੈ। ਉਦੋਂ ਪਹਿਲਾਂ ਕੋਈ ਵੱਡਾ ਐਕਸ਼ਨ ਹੈ ਤਾਂ ਉਹ 18 ਤਰੀਕ ਦੇ ਵਿੱਚ ਮਤਲਬ ਲਿਆ ਜਾਊਗਾ। ਆ ਚੱਲਿਆ ਸਾਡਾ ਲੰਬਾ ਸੰਘਰਸ਼ ਚੱਲੂਗਾ। ਜਿਵੇਂ ਪਹਿਲਾਂ ਅਸੀਂ ਮਨਜੀਤ ਸਿੰਘ ਧਨੇਰ ਨੂੰ 2 ਮਹੀਨੇ ਛਡਾ ਕੇ ਲਿਆਏ ਆ, ਇਹ ਸਾਡਾ ਚਾਹੇ 6 ਮਹੀਨੇ ਚੱਲ ਜੇ, ਪਰ ਇਹ ਜਿਹੜੇ ਕਾਨੂੰਨ ਨੇ ਅਸੀਂ ਰੱਦ ਕਰਾ ਕੇ ਹਟਾਂਗੇ।
Sach Te Perha TV ਲਈ SATPAL GARG ਦੀ ਰਿਪੋਰਟ।